ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਤੁਹਾਡਾ ਮੇਰੇ ਚੈਨਲ ਰਮਨ ਬੁਟੀਕ ਤੇ ਬਲੌਗ ਦੇ ਵਿੱਚ ਇੱਕ ਵਾਰ ਫਿਰ ਤੋਂ ਸਵਾਗਤ ਹੈ। ਅੱਜ ਆਪਾਂ ਜਾਣਾ ਵਾ ਅੰਮ੍ਰਿਤਸਰ, ਇਸ ਕਰਕੇ ਕਾਕੇ ਦੀ ਛੁੱਟੀ ਕਰਾਈ ਆ ਤੇ ਆਪਾਂ ਸਾਰਾ ਕੰਮ ਕਰ ਦਿੱਤਾ ਵਾ ਘਰ ਦਾ। ਅਮਨ ਨਹੀਂ ਜਾ ਰਿਹਾ, ਮੈਂ, ਮਹਿਕ ਤੇ ਗੁੰਨੂ ਤੇ ਬਾਕੀ ਜਾ ਰਿਹਾ ਇਹ। ਅਮਨ ਦੀ ਆਪਾਂ ਰੋਟੀ ਵਗੈਰਾ ਬਣਾ ਕੇ ਰੱਖ ਦਿੱਤੀ ਹੈ ਤੇ ਰੋਟੀ ਵਿੱਚ ਸਬਜ਼ੀ ਬਣਾ ਕੇ ਰੱਖ। ਤੇ ਇਹ ਰਾਤੀ ਜਿਹੜੇ ਕੱਪੜੇ ਧੋਤੇ ਸੀਗੇ ਕੁਛ ਐਵੇਂ ਹੀ ਪਾਏ ਹੋਏ ਨੇ, ਇਹ ਜਿਹੜੇ ਪਾ ਕੇ ਜਾਣੇ ਆ ਫਟਾਫਟ ਪ੍ਰੈਸ ਕਰ ਲਈਏ ਇਹਨਾਂ ਨੂੰ, ਪ੍ਰੈਸ ਕਰਨੇ ਆ ਹਲੇ ਮੈਂ। ਤੇ ਜਿਹੜੇ ਸੀਗੇ ਰਾਤੀ ਧੋਤੇ ਸੀਗੇ ਇੱਥੇ ਹੀ ਫੋ- ਫੋਲ ਦਿੱਤੇ ਨੇ, ਕਿਉਂਕਿ ਮੈਂ ਉੱਪਰ ਛੱਤ ਤੇ ਚੜ੍ਹ ਨਹੀਂ ਸਕਦੀ ਹੈਗੀ, ਮੈਨੂੰ ਡਿਸਕ ਦੀ ਪ੍ਰੋਬਲਮ ਕਰਕੇ, ਤੇ ਫਿਰ ਇੱਥੇ ਹੀ ਮੈਂ ਫੋਲ ਦਿੰਦੀ ਹੁੰਦੀ ਆ ਸਾਰੇ ਕੱਪੜੇ। ਤੇ ਹੁਣ ਫਟਾਫਟ ਜਿਹੜੇ ਹੈਗੇ ਆ ਇਹ ਵਾਲੇ ਕੱਪੜੇ ਆਪਾਂ ਪ੍ਰੈਸ ਕਰ ਲਈਏ। ਇੱਕ ਮਹਿਕ ਦਾ ਸੂਟ, ਇੱਕ ਮੇਰਾ ਸੂਟ ਤੇ ਕਾਕੇ ਦੇ ਤਾਂ ਇਹ ਆਪਾਂ ਹੁਣ ਇੱਥੇ ਬੈੱਡ ਤੇ ਪ੍ਰੈਸ ਕਰ ਲੈਂਦੀ ਹੁੰਦੀ ਆ ਮੈਂ।
ਤੇ ਇੱਥੇ ਮੈਂ ਸ਼ਹੀਦਾਂ ਸਾਹਿਬ ਪਹੁੰਚ ਗਈ ਸੀ। ਪਹਿਲਾਂ ਅਸੀਂ ਸ਼ਹੀਦਾਂ ਸਾਹਿਬ ਮੱਥਾ ਟੇਕਿਆ ਵਾ, ਉਸ ਤੋਂ ਬਾਅਦ ਅਸੀਂ ਅੰਮ੍ਰਿਤਸਰ ਗਏ ਹਾਂ।
Thank you.
ਇੱਧਰ ਹੋ ਜਾ, ਇੱਧਰਲੇ ਪਾਸੇ ਆ ਜਾ ਮੇਰੇ। ਪਹੁੰਚ ਗਏ ਆਪਾਂ ਅੰਮ੍ਰਿਤਸਰ। ਕਾਕੇ ਇੱਧਰ ਨੂੰ ਆ ਜਾ, ਹੱਥ ਫੜ। ਇਹਨੂੰ ਕਹਿ ਰਹੀ ਸੀ ਹੱਥ ਫੜ।
ਤੇ ਇੱਥੇ ਅਸੀਂ ਆਉਂਦੇ ਹੋਏ ਰੁਕੇ ਸੀਗੇ ਰੋਟੀ ਖਾਣ ਵਾਸਤੇ, ਕਿਉਂਕਿ ਸਾਨੂੰ ਹਨੇਰਾ ਹੋ ਜਾਣਾ ਸੀਗਾ, ਇਸ ਕਰਕੇ ਅਸੀਂ ਜਿਹੜਾ ਹੈਗਾ ਉੱਥੇ
ਸਨੈਪ।
ਹਾਂ।
ਹਾਂਜੀ, ਹੁਣ ਮੈਂ ਘਰੇ ਆ ਗਈ ਸੀਗੀ, ਛੇ ਵੱਜ ਗਏ ਨੇ, ਛੇ ਵਜੇ ਆਪਾਂ ਘਰੇ ਆਏ ਆ। ਸਹੀ ਆ ਰਹੀ ਹੈ? ਸਹੀ ਆ ਰਹੀ ਹੈ ਕਾਕੇ? ਛੇ ਵਜੇ ਮੈਂ ਘਰੇ ਆ ਗਈ ਹਾਂ ਤੇ ਆਪਾਂ ਲਿਆਏ ਸੀ ਪ੍ਰਸ਼ਾਦ। ਕਿੱਥੇ ਰੱਖਤਾ ਪ੍ਰਸ਼ਾਦ? ਪ੍ਰਸ਼ਾਦ ਬਾਬਾ ਦੀਪ ਸਿੰਘ ਗੁਰਦੁਆਰਾ ਸਾਹਿਬ ਤੇ ਅੰਮ੍ਰਿਤਸਰ ਦਾ ਆਪਾਂ ਇਕੱਠਾ ਕਰ ਦਿੱਤਾ ਵਾ ਪ੍ਰਸ਼ਾਦ, ਥੋੜ੍ਹਾ ਬਸ ਘਰ ਵਾਸਤੇ ਤੇ ਬਾਕੀ ਸਵੇਰੇ ਆਪਾਂ ਬੁਟੀਕ ਲੈ ਕੇ ਜਾਵਾਂਗੇ।
ये लो। दे।
ਤੇ ਉੱਥੋਂ ਲੈ ਕੇ ਆਏ ਸੀਗੇ ਆਪਾਂ, ਇਹ ਲੈ ਕੇ ਆਏ ਆ ਕੜੇ ਕੁੜੀਆਂ ਵਾਸਤੇ, ਇੱਕ ਨੀਲਮ ਦਾ, ਇੱਕ ਹਰ ਇੱਕ ਨੀਲਮ ਦਾ, ਇੱਕ ਹਰਪ੍ਰੀਤ ਦਾ ਤੇ ਇੱਕ ਨੀਲਮ ਦੀ ਕੁੜੀ ਆਸ਼ੀਸ਼ ਕੌਰ ਦਾ। ਪਤਾ ਨਹੀਂ ਆਸ਼ੀਸ਼ ਕੌਰ ਦੇ ਇਹ ਆਊਗਾ ਜਾਂ ਨਹੀਂ ਆਊਗਾ, ਐਸਟੀਮੇਟ ਜੇ ਨਾਲ ਲੈ ਆਏ ਆ। ਤੇ ਮੰਗਾਏ ਸੀ ਕੁੜੀਆਂ ਨੇ ਆਮ ਪਾਪੜ ਬੁਟੀਕ 'ਚ, ਕਿ ਦੀਦੀ ਆਮ ਪਾਪੜ ਜ਼ਰੂਰ ਲੈ ਕੇ ਆਈਓ, ਤੇ ਆਪਾਂ ਆਮ ਪਾਪੜ ਲਿੱਤੇ ਆ ਇਹ। ਤੇ ਬਸ ਹੁਣ ਫਿਰ ਹੁਣ ਦਾਲ ਲਿਆਂਦੀ ਸੀਗੀ ਬਾਹਰੋਂ, ਉੱਥੇ ਖਾਧੀ ਸੀ, ਉੱਥੋਂ ਪੈਕ ਵੀ ਕਰਾ ਲਈ ਸੀਗੀ। ਤੇ ਹੁਣ ਬਸ ਰੋਟੀ ਬਣਾ ਲਾਂਗੇ, ਰੋਟੀ ਖਾਵਾਂਗੇ। ਹਲੇ ਨਹੀਂ, ਹਲੇ ਭੁੱਖ ਨਹੀਂ ਹੈਗੀ ਇੰਨੀ, ਥੋੜ੍ਹੀ ਦੇਰ ਰੁਕ ਕੇ ਖਾਵਾਂਗੇ ਕਿਉਂਕਿ ਹਲੇ ਛੇ ਹੀ ਵੱਜੇ ਨੇ, ਅੱਠ ਸਾਢੇ ਅੱਠ ਵਜੇ ਰੋਟੀ ਖਾਵਾਂਗੇ ਉਸ ਤੋਂ ਬਾਅਦ।
दीदी इधर आई। ये तो नमक ही नहीं है।
ਹਾਂ, ਇਹਦੇ ਵਿੱਚ ਨਮਕ ਵੀ ਹੁੰਦਾ ਵਾ।
इसके ਵਿੱਚ क्यों नहीं है?
ਉਹ ਮਿੱਠਾ ਵਾ ਨਾ ਫਿਰ ਉਹ ਵਾਲਾ, ਉਹ ਮਿੱਠਾ ਵਾ, ਇਹ ਨਮਕ ਇਹਦੇ ਵਿੱਚ ਨਾਲ ਨਮਕ ਲਾ ਕੇ ਖਾਂਦੇ ਆ ਇਹਦੇ ਵਿੱਚ।
फिर ये नमक क्यों?
ਹੂੰ ਇਹ ਖੱਟ ਮਿੱਠਾ ਵਾ ਤਦ ਕਰਕੇ।
अच्छा इमली है, इमली वाला है ना।
ਹਾਂ, ਤਦ ਕਰਕੇ।
इमली वैसे खट्टी होती है, खट्टी खट्टी।
ਹੂੰ ਮੈਂ ਬਹੁਤ ਪਹਿਲਾਂ ਖਾਧਾ ਸੀਗਾ, ਹਾਲੇ ਕਾਫੀ ਟਾਈਮ ਹੋ ਗਿਆ ਨਹੀਂ ਖਾਧਾ ਹੈਗਾ। ਆਹ ਤਾਂ ਖਾ ਲਿਆ ਸੀਗਾ ਮਿੱਠਾ ਤਾਂ ਕਈ ਵਾਰ। ਇੱਕ ਖੋਲ ਲਾ ਨਾ, ਇੱਕ ਬੁਟੀਕ ਵਾਸਤੇ ਰੱਖਣਾ ਵਾ ਆ ਹਰਪ੍ਰੀਤ ਹੋਣਾ ਦਾ, ਇੱਕ ਖੋਲ ਲਾ।
खोल तो रहा हूँ। चलो हो गई। हम्म
ਵੀਰੇ ਨੂੰ ਵੀ ਦੇ ਦੇ,
दे रहा हूँ।
ਦੇ ਆ ਵੀਰੇ ਨੂੰ ਵੀ।